ਕਿਉ ਮੰਦਾ ਆਖੀਏ ਜਿਸ ਜੰਮੇ ਰਾਜਾਨ। ਲੇਕਿਨ ਉੱਥੇ ਹੀ ਆਪਣੀ ਹੀ ਔਰਤ ਦੀ ਇੰਨੀ ਦੁਰਗਤੀ ਹੋ ਰਹੀ ਹੈ, ਤਾਂ ਕਿਸੇ ਹੋਰ ਤੋਂ ਕੀ ਉਮੀਦ ਕੀਤੀ ਜਾ ਸਕਦੀ ਹੈ? ਵਰਕਿੰਗ ਵੂਮਨ ਆਪਣੇ ਘਰੋਂ ਨਿਕਲਦੀ ਹੈ ਤਾਂ ਇਹ ਸੋਚ ਕੇ ਨਹੀਂ ਨਿਕਲਦੀ ਕਿ ਉੱਥੇ ਉਹਦੇ ਨਾਲ ਇਸ ਤਰ੍ਹਾਂ ਦਾ ਕੁਝ ਵਾਪਰੇਗਾ। ਆਪਣਾ ਘਰ ਪਰਿਵਾਰ ਸਵਾਰ ਕੇ ਅਗਲੀ ਆਪਣੀ ਡਿਊਟੀ ਨੂੰ ਸਹੀ ਤਰੀਕੇ ਨਾਲ ਕਰਨ ਲਈ ਜਾਂਦੀ ਹੈ, ਲੇਕਿਨ ਉੱਥੇ ਉਹਦੇ ਨਾਲ ਇਸ ਤਰ੍ਹਾਂ ਦੀ ਟ੍ਰੈਜਿਕ, ਇੰਨੀ ਜ਼ਿਆਦਾ ਕਰੂਐਲਿਟੀ ਵਾਲੀ ਘਟਨਾ ਵਾਪਰਦੀ ਹੈ, ਤਾਂ ਉਸ ਤੋਂ ਬਾਅਦ ਔਰਤ ਆਪਣੀ ਸਿਕਿਉਰਿਟੀ ਦੀ, ਆਪਣੀ ਸੇਫਟੀ ਦੀ ਉਮੀਦ ਕਿੱਥੋਂ ਕਰੇ? ਜਿਹਦੇ ਨਾਲ ਆਪਣੀ ਵਰਕ ਪਲੇਸ ਤੇ ਹੀ ਇੰਨਾ ਕੁਝ ਹੋ ਗਿਆ, ਤੇ ਉਸ ਤੋਂ ਬਾਅਦ ਫਿਰ ਉਹਦੀ ਸਪੋਰਟ ਨੂੰ ਵੀ ਕੋਈ ਨਹੀਂ ਆ ਰਿਹਾ। ਤਾਂ ਐਸੇ ਮੌਕੇ ਤੇ ਕਿਸੇ ਵੀ ਔਰਤ ਦਾ ਆਪਣੇ ਘਰੋਂ ਨਿਕਲਣਾ ਇੰਨਾ ਔਖਾ ਹੋ ਜਾਏਗਾ ਵੀ ਅੱਜ ਤੋਂ ਬਾਅਦ ਜੇ ਕੋਈ ਲੇਡੀ ਆਪਣੇ ਕੰਮ ਤੇ ਜਾਏਗੀ ਤਾਂ ਉਹ ਪਹਿਲਾਂ ਡਰ ਨਾਲ ਭਰੀ ਹੋਈ ਜਾਏਗੀ ਕਿ ਮੈਂ ਪਤਾ ਨਹੀਂ ਘਰ ਵਾਪਸ ਆਵਾਂਗੀ ਜਾਂ ਮੇਰੇ ਨਾਲ ਇਸ ਤਰ੍ਹਾਂ ਦਾ ਕੁਝ ਹੋ ਨਾ ਜਾਏ ਕਿਤੇ। ਇਸ ਕਰਕੇ ਅੱਜ ਦੇ ਸਾਡੇ ਇਸ ਸ਼ਾਂਤੀਪੂਰਨ ਮਾਰਚ ਦਾ ਮੰਤਵ ਸਿਰਫ ਪਬਲਿਕ ਦੀ ਆਵਾਜ਼ ਉੱਪਰ ਤੱਕ ਪਹੁੰਚਾਉਣ ਦਾ ਹੈ ਕਿ ਨਾ ਸਿਰਫ ਵਰਕ ਪਲੇਸ ਤੇ ਬਲਕਿ ਹਰ ਤਰ੍ਹਾਂ ਦੀ ਸੇਫਟੀ, ਸਿਕਿਉਰਿਟੀ ਵੂਮਨ ਨੂੰ ਦਿੱਤੀ ਜਾਏ, ਤਾਂ ਕਿ ਨਿਡਰ ਹੋ ਕੇ ਔਰਤ ਇੱਥੇ ਵਿਚਰ ਸਕੇ। ਔਰਤ ਜਿਹੜੀ ਹੈ ਬੜੀ ਸਸ਼ਕਤ ਹੈ ਜੇ ਉਹਨੂੰ ਸਹੀ ਐਨਵਾਇਰਮੈਂਟ ਮਿਲੇ, ਉਹਨੂੰ ਪਹਿਲਾਂ ਘਰੋਂ ਸਪੋਰਟ ਮਿਲੇ, ਫਿਰ ਉਹਨੂੰ ਆਪਣੀ ਵਰਕ ਪਲੇਸ ਤੇ ਸਪੋਰਟ ਮਿਲੇ, ਤਾਂ ਉਹ ਕੀ ਨਹੀਂ ਕਰ ਸਕਦੀ। ਪਰ ਜੇ ਉਹਨੂੰ ਭੋਗ ਦੀ ਵਸਤੂ ਸਮਝਿਆ ਜਾਏ, ਉਹਨੂੰ ਇੱਕ ਵੀਕਰ ਸੈਕਸ ਸਮਝਿਆ ਜਾਏ, ਇਹ ਸਮਝਿਆ ਜਾਏ ਕਿ ਇਹਨੂੰ ਤਾਂ ਜਿੱਦਾਂ ਮਰਜ਼ੀ ਹੈਂਡਲ ਕਰ ਲਓ, ਫਿਰ ਇਸ ਦੇਸ਼ ਦੀ ਤਰੱਕੀ ਲਈ ਆਪਾਂ ਕੁਝ ਨਹੀਂ ਸੋਚ ਸਕਦੇ। ਦੇਸ਼ ਉਹੀ ਤਰੱਕੀ ਕਰਦਾ ਹੈ ਜਿਸ ਦੇਸ਼ ਦੇ ਵਿੱਚ ਵੂਮਨ ਦੀ ਰਿਸਪੈਕਟ ਹੁੰਦੀ ਹੈ। ਆਪਣੇ ਦੇਸ਼ ਦੇ ਕਾਨੂੰਨ ਨੂੰ ਦੁਬਾਰਾ ਰਿਵਿਊ ਕਰਨ ਦੀ ਲੋੜ ਹੈ। ਐਦਾਂ ਦੇ ਜਿਹੜੇ ਮਾਮਲੇ ਹੈ, ਆਪਾਂ ਫੋਰਨ ਤੋਂ ਥੋੜੀ ਜਿਹੀ ਸਿੱਖਿਆ ਲਈਏ, ਜਿੱਥੇ ਐਦਾਂ ਦੇ ਕੇਸਾਂ ਨੂੰ ਇਮੀਡੀਏਟਲੀ ਹੈਂਡਲ ਕੀਤਾ ਜਾਂਦਾ ਹੈ, ਫਾਸਟ ਟਰੈਕ ਕੋਰਟਸ ਬਣੀਆਂ ਹੋਣ ਤੇ ਐਦਾਂ ਦੇ ਫੈਸਲੇ ਹੋਣ ਜਿਹੜੇ ਔਨ the spot decisions ਲਏ ਜਾਣ। ਦੋ, ਚਾਰ, ਪੰਜ ਕੇਸ ਵੀ ਐਦਾਂ ਦੇ ਹੋ ਗਏ ਜਿਹਦੇ ਵਿੱਚ ਸਹੀ ਤਰੀਕੇ ਨਾਲ ਬੰਦੇ ਨੂੰ ਸਜ਼ਾ ਮਿਲ ਗਈ, ਤਾਂ ਅਗਲੇ ਇਹੋ ਜਿਹਾ ਕ੍ਰਾਈਮ ਕਰਨ ਤੋਂ ਪਹਿਲਾਂ 10 ਵਾਰੀ ਸੋਚਣਗੇ। ਜਿਹੜੀਆਂ ਬੰਦਿਆਂ ਦੀਆਂ ਜਾਂ ਕ੍ਰਿਮੀਨਲਸ ਦੀਆਂ ਐਦਾਂ ਦੀਆਂ ਹਰਕਤਾਂ ਵਧੀਆਂ ਹੀ ਇਸੇ ਕਰਕੇ ਹੋਈਆਂ ਕਿਉਂਕਿ ਉਹਨਾਂ ਨੂੰ ਪਤਾ ਵੀ ਸਾਡੇ ਦੇਸ਼ ਦੇ ਕਾਨੂੰਨ ਲੈਕਸ ਹੈ, ਢਿੱਲੇ ਹੈ ਤੇ ਅਸੀਂ ਬਚ ਹੀ ਜਾਵਾਂਗੇ, ਕਿਉਂਕਿ ਜਦੋਂ ਤੱਕ ਇਹ ਮਾਮਲਾ ਕੋਰਟ 'ਚ ਜਾਏਗਾ, ਜਦੋਂ ਤੱਕ ਫੈਸਲੇ ਹੋਣਗੇ, ਉਦੋਂ ਤੱਕ ਸਭ ਨੇ ਢਿੱਲੇ ਹੋ ਕੇ ਬਹਿ ਜਾਣਾ। ਜਿਹੜੀ ਅਗਰੈਸਿਵਨੈਸ ਹੈ, ਉਸ ਅਗਰੈਸਿਵਨੈਸ ਦੇ ਜਿਹੜੀ ਸਾਡੇ 'ਚ ਮਤਲਬ ਇਸ ਵੇਲੇ ਊਰਜਾ ਹੈ, ਜੋ ਸਾਡੇ ਵਿੱਚ ਇਸ ਵੇਲੇ ਰੋਸ ਹੈ, ਉਸ ਰੋਸ ਦੇ ਚਲਦਿਆਂ ਹੀ ਅਗਰ ਕੋਈ ਫੈਸਲਾ ਹੋ ਜਾਏ ਤਾਂ ਹੀ ਇਸ ਸਮੱਸਿਆ ਦਾ ਸਹੀ ਹੱਲ ਹੈ, ਅਦਰਵਾਈਜ਼ ਇਹ ਸਮੱਸਿਆ ਖਤਮ ਹੋਣ ਵਾਲੀ ਨਹੀਂ। ਸਾਨੂੰ ਸਾਡੀ ਜੋ ਅਸੀਂ ਸਾਰੇ ਇੱਥੇ ਇਕੱਠੇ ਹੋਏ ਹਾਂ, ਸਾਡੀ ਸਭ ਦੀ ਤੁਹਾਨੂੰ ਮੀਡੀਆ ਨੂੰ ਇਹ ਬੇਨਤੀ ਹੈ ਕਿ ਸਾਡੀ ਇਹ ਆਵਾਜ਼ ਉੱਪਰ ਤੱਕ ਪਹੁੰਚਾਓ, ਤਾਂ ਕਿ ਇਸ ਬਾਰੇ ਜੋ ਵੀ ਕੰਕਰੀਟ ਸਟੈਪ ਗਵਰਨਮੈਂਟ ਨੇ ਜਾਂ ਹਾਇਰ ਆਫੀਸ਼ੀਅਲਸ ਨੇ ਲੈਣੇ ਆ, ਉਹ ਲੈ ਸਕਣ ਤੇ ਵੂਮਨ ਜੋ ਹੈ, ਔਰਤ ਹੈ, ਉਹ ਨਿਡਰ ਹੋ ਕੇ ਆਪਣੀ ਡਿਊਟੀ ਕਰ ਸਕੇ। ਧੰਨਵਾਦ।
एक, दो, तीन, चार, बंद करो ये अत्याचार। एक, दो, तीन, चार, बंद करो ये अत्याचार।
ਹੱਕ ਦੇ ਵਿੱਚ ਜਿਹੜੀ ਅੱਜ ਕੈਂਡਲ ਮਾਰਚ ਕੱਢੀ ਜਾ ਰਹੀ ਔਰ ਕੋਲਕਾਤਾ ਦੇ ਵਿੱਚ ਬਹੁਤ ਹੀ ਤਸ਼ੱਦਦ ਜਿਹੜਾ ਡਾਕਟਰ ਦੇ ਉੱਤੇ ਢਾਇਆ ਗਿਆ ਔਰ ਸਾਰੇ ਹੀ ਡਾਕਟਰ ਅੱਜ ਇਕਜੁੱਟ ਹੋ ਕੇ ਆ ਹੈਗੇ ਨੇ ਔਰ ਤੁਹਾਡੀ ਵੂਮਨ ਐਸੋਸੀਏਸ਼ਨ ਵੀ ਇਸ ਕੰਮ ਦੇ ਵਿੱਚ ਅੱਗੇ ਆਏ ਨੇ, ਉਹਨਾਂ ਦੇ ਜਸਟਿਸ ਲਈ ਤੁਸੀਂ ਕੀ ਵਰਡ ਕਹਿਣਾ ਚਾਹੋਗੇ? ਕਿਉਂਕਿ ਤੁਹਾਡੀ ਮਹਿਲਾਵਾਂ ਇੱਥੇ ਬਹੁਤ ਸਾਰੀਆਂ ਇਕੱਠੀਆਂ ਹੋਈਆਂ ਔਰ ਮਹਿਲਾ ਦੇ ਨਾਲ ਹੀ ਤਸ਼ੱਦਦ ਹੋਇਆ। ਤੁਹਾਡੇ ਕੀ ਵਿਚਾਰ ਨੇ, ਕੀ ਤੁਹਾਡੇ ਇਮੋਸ਼ਨਸ ਨੇ ਅੱਜ?
ਮੇਰਾ ਨਾਮ ਕੁਲਵਿੰਦਰ ਕੌਰ ਆ। ਸਾਡੀ ਇਹ ਵੂਮਨ ਵੈਲਫੇਅਰ ਐਸੋਸੀਏਸ਼ਨ ਫਿਲੌਰ ਚ 16 ਸਾਲ ਤੋਂ ਚੱਲ ਰਹੀ ਆ, ਉਹਦੀ ਮੈਂ ਪ੍ਰੈਜ਼ੀਡੈਂਟ ਆ। ਤੇ ਅਸੀਂ ਹਮੇਸ਼ਾ ਹੀ ਜਦੋਂ ਲੇਡੀਜ਼ ਤੇ ਜ਼ੁਲਮ ਹੁੰਦਾ ਇਸ ਤਰ੍ਹਾਂ ਦਾ, ਅਸੀਂ ਹਮੇਸ਼ਾ ਹੀ ਅੱਗੇ ਹੋ ਕੇ ਉਹਦਾ ਵਿਰੋਧ ਕਰਦੇ ਆ ਤੇ ਸਰਕਾਰ ਤੋਂ ਮੰਗ ਕਰਦੇ ਆ। ਇਹ ਜੋ ਡਾਕਟਰ ਮੋਮਿਤਾ ਦੇ ਨਾਲ ਵੀ ਇੰਨਾ ਜ਼ੁਲਮ ਹੋਇਆ, ਇਹ ਨਾ ਸਹਿਣਯੋਗ ਆ। ਤੇ ਇਹ ਡਾਕਟਰ ਮੋਮਿਤਾ ਦੇ ਅਸੀਂ ਹੱਕ ਦੇ ਵਿੱਚ, ਜੋ ਜ਼ੁਲਮ ਹੋਇਆ ਹੈ, ਉਹਦੇ ਹੱਕ ਵਿੱਚ ਖੜੇ ਆ ਵੀ ਇਹ ਜੋ ਦੋਸ਼ੀ ਫੜੇ ਗਏ ਆ, ਉਹਨਾਂ ਨੂੰ ਹਜੇ ਤੱਕ ਸਜ਼ਾ ਕਿਉਂ ਨਹੀਂ ਦਿੱਤੀ ਗਈ? ਉਹ ਫੜੇ ਗਏ ਆ, ਉਹਨਾਂ ਨੂੰ ਮੌਤ ਦੀ ਸਜ਼ਾ ਹੋਣੀ ਚਾਹੀਦੀ ਆ।
कम से कम फांसी।
ਹਾਂ, ਮੌਤ ਦੀ ਸਜ਼ਾ ਹੋਵੇ ਤਾਂ ਕਿ ਉਹ ਅੱਗੇ ਤੋਂ ਕੋਈ ਵੀ ਇਦਾਂ ਦਾ ਜ਼ੁਲਮ ਕਰਨ ਲੱਗੇ ਹਜ਼ਾਰ ਵਾਰੀ ਸੋਚੇ ਕਿ ਮੈਨੂੰ ਇਦਾਂ ਦੀ ਸਜ਼ਾ ਮਿਲ ਸਕਦੀ ਆ। ਕੋਈ ਵੀ ਇਦਾਂ ਦਾ, ਹਮੇਸ਼ਾ ਡਾਕਟਰਾਂ ਦੀ ਸੁਰੱਖਿਅਤ ਹੋਣੀ ਚਾਹੀਦੀ ਆ। ਡਾਕਟਰ ਤਾਂ ਹੀ ਤੁਹਾਡੇ ਸਾਰਿਆਂ ਦੀ ਭਲਾਈ ਕਰ ਸਕਦੇ, ਤਾਂ ਹੀ ਇਲਾਜ ਕਰ ਸਕਦੇ, ਤਾਂ ਹੀ ਉਹ ਤੁਹਾਨੂੰ ਤੁਹਾਡੀ ਸੇਫਟੀ ਲਈ ਅੱਗੇ ਹੋ ਸਕਦੇ ਆ। ਜੇ ਉਹਨਾਂ ਦੀ ਆਪਣੀ ਜ਼ਿੰਦਗੀ ਖਤਰੇ ਦੇ ਵਿੱਚ, ਉਹ ਕਿੱਦਾਂ ਮਤਲਬ ਅੱਗੇ ਆਣਗੇ?
ਡਾਕਟਰੀ ਪੇਸ਼ਾ ਜਿਹੜਾ ਇੱਕ ਬਹੁਤ ਰਿਪਿਊਟਡ ਜਿਹੜਾ ਪੇਸ਼ਾ ਮੰਨਿਆ ਗਿਆ ਹੈ ਔਰ ਸਮਾਜ ਦੇ ਵਿੱਚ ਸੇਵਾ ਡਾਕਟਰ ਜਿਹੜੀ ਬਹੁਤ ਸਭ ਤੋਂ ਪਹਿਲੇ ਨੰਬਰ ਦੇ ਉੱਤੇ ਕਰਦੇ ਨੇ, ਔਰ ਤੁਸੀਂ ਸਮਝਦੇ ਹੋ ਕਿ ਸਮਾਜ ਦੀ ਜਿਹੜੀ ਤਸਵੀਰ ਉਹ ਵਿਗੜਦੀ ਜਾ ਰਹੀ ਹੈ, ਕਿਉਂਕਿ ਇਹੋ ਜਿਹੀਆਂ ਘਿਨਾਉਣੀਆਂ ਘਟਨਾਵਾਂ ਪਹਿਲੇ ਬੱਚਿਆਂ ਨਾਲ ਹੁੰਦੀਆਂ ਸੀ, ਹੁਣ ਡਾਕਟਰਸ ਨਾਲ ਵੀ ਹੋਣ ਲੱਗ ਪਈਆਂ?
ਇਹ ਸਮਾਜ ਦਾ ਢਾਂਚਾ ਬਹੁਤ ਵਿਗੜ ਰਿਹਾ। ਜੇਕਰ ਇਹ ਕਾਨੂੰਨ ਵਿਵਸਥਾ ਦਾ ਸਰਕਾਰ ਨੇ ਇਹਦੀ ਨੱਥ ਨਾ ਪਾਈ, ਜੋ ਜ਼ੁਲਮ ਹੋ ਰਿਹਾ ਆ ਇਦਾਂ ਦੇ ਦਰਿੰਦਗਿਆਂ ਨੂੰ, ਜੋ ਦਰਿੰਦੇ ਆ ਇਦਾਂ ਦੇ ਕੰਮ ਕਰਦੇ ਆ, ਜੇ ਇਹਨਾਂ ਨੂੰ ਨੱਥ ਨਾ ਪਾਈ, ਇਹ ਬਹੁਤ ਮਾੜੀ ਗੱਲ ਆ। ਅੱਗੋਂ ਬਹੁਤ ਭਿਆਨਕ ਸਮਾਂ ਆ ਸਕਦਾ। ਇਸ ਕਰਕੇ ਸਾਡੀ ਸਰਕਾਰ ਤੋਂ ਮੰਗ ਆ ਕਿ ਵੱਧ ਤੋਂ ਵੱਧ ਔਰਤਾਂ ਦੀ ਸੁਰੱਖਿਆ ਲਈ ਅੱਗੇ ਆਉਣਾ ਚਾਹੀਦਾ ਆ ਤੇ ਔਰਤਾਂ ਤੇ ਜੋ ਜ਼ੁਲਮ ਆ ਉਹਨਾਂ ਤੇ ਉਹਨੂੰ ਨੱਥ ਪਾਉਣੀ ਚਾਹੀਦੀ ਹੈ। ਸਤਿ ਸ਼੍ਰੀ ਅਕਾਲ।